ਭਾਰਤ ਦੇ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦਾ ਪਿੰਡ। Punjab ਦੀ ਵਿਧਾਨ ਸਭਾ ਦੇ ਮੌਜੂਦਾ Speaker Kultar Sandhwan ਦਾ Pind Sandhwan.
ਕਿਵੇਂ ਦੀ ਕਾਰਗੁਜ਼ਾਰੀ ਹੈ ਦੋਹਾਂ ਸਾਲਾਂ 'ਚ ਆਮ ਆਦਮੀ ਪਾਰਟੀ ਨੂੰ ਕਿੰਨੇ ਨੰਬਰ ਦਿਓਗੇ?
ਜ਼ੀਰੋ ਨੰਬਰ ਜੀ।
ਤੇ ਜਿਹੜੇ ਵਿਧਾਨ ਸਭਾ ਚਲਾਉਂਦੇ ਆ ਉਹਨਾਂ ਦਾ ਪਿੰਡ ਹੋਵੇ, ਕੋਈ ਨਹੀਂ ਗੱਲ ਕਰਦਾ ਜਾਂ ਉਹਨਾਂ ਨੇ ਕਦੀ ਨਹੀਂ?
ਇੱਥੇ ਇਸ ਗੱਲ ਬਾਰੇ ਕੋਈ ਵਿਚਾਰ ਨਹੀਂ ਹੋ ਰਿਹਾ।
ਸਰਪੰਚ ਦੀ ਨਹੀਂ ਸੁਣਦਾ ਜੀ, ਲੀਡਰਾਂ ਤੋਂ ਪਹਿਲਾਂ ਪੁੱਛ ਦੱਸ ਹੁੰਦੀ ਹੈ। ਸਭ ਤੋਂ ਮਾੜੀ ਸੜਕ ਇਹੀ ਹੈ ਜਿਹੜੀ ਸਪੀਕਰ ਦੇ ਘਰ ਕੋਲ ਦੀ ਆਉਂਦੀ ਹੈ।
ਕਿਉਂ ਨਹੀਂ ਨਿਬੇੜਦੇ?
ਨਿਬੇੜਨਾ ਚਾਹੀਦਾ।
ਤੇ ਨਿਬੇੜਦੇ ਨਹੀਂ ਫਿਰ। ਇਹ ਮੇਰੀ ਗੱਲ ਸੁਣਾ, ਬੰਦਾ ਕੋਲੇ ਬੜਾ ਪਿੰਡ।
ਤੁਹਾਡੇ ਪਿੰਡ ਵਾਲੇ ਗਏ ਨਹੀਂ, ਤੁਸੀਂ ਪੁੱਛਿਆ ਨਹੀਂ ਇਹਨਾਂ ਨੂੰ ਨਿਬੇੜੋ?
ਆਹ ਸਾਡੇ ਬੰਦੇ ਗਏ ਆ।
ਸੁਧਾਰ ਹੋ ਗਿਆ ਦੋਹਾਂ ਸਾਲਾਂ 'ਚ?
ਉੱਨੀ ਸੌ ਸੰਤਾਲੀ ਤੋਂ ਦੇਸ਼ ਆਜ਼ਾਦ ਹੋਇਆ ਤੇ ਉਦੋਂ ਤੋਂ ਪਾਵਰ ਸਾਡੇ ਪਿੰਡ ਸੰਧਵਾਂ ਦੇ ਵਿੱਚ ਹੈ, ਤੇ ਸੰਧਵਾਂ ਦੀ ਪਾਵਰ ਵੇਖੀਏ ਤਾਂ ਹੁਣ ਨੂੰ ਸੋਨੇ ਦਾ ਪਿੰਡ ਬਣ ਜਾਣਾ ਚਾਹੀਦਾ ਸੀ, ਪਰ ਕੋਈ ਨਹੀਂ ਇੱਥੋਂ ਦਾ ਕੋਈ ਡਿਵੈਲਪਮੈਂਟ ਨਹੀਂ ਹੋਈ।
ਜਿਵੇਂ ਉਹਨਾਂ ਨੇ ਕਿਹਾ ਹੁਣ ਤੱਕ ਤਾਂ ਸੋਨੇ ਦਾ ਬਣ
ਬਰਾੜ ਚੇਅਰਮੈਨ ਆ, ਸਾਡੀ ਆ ਮਿਲ ਬੰਦ ਕੀਤੀ ਪਈ ਹੈ। ਇੱਥੇ ਆ ਭਈਏ ਲਿਆ ਕੇ ਵਾੜ ਤੇ ਸਾਨੂੰ ਸਾਨੂੰ ਉਹ ਘਰੋਂ ਕੱਢਣ ਤਾਈਂ ਜਾਂਦੇ ਆ।
ਕੱਲ ਹੋਲੀ ਦਾ ਤਿਉਹਾਰ ਸੀਗਾ, ਇਹਨਾਂ ਨੇ ਪੰਜ ਸੱਤ ਥਾਂ ਪਿੰਡ ਦੇ ਵਿੱਚ ਝਗੜੇ ਕੀਤੇ ਪ੍ਰਵਾਸੀਆਂ ਨੇ।
ਤੇ ਕੱਲ ਮੇਲਾ ਲੱਗਿਆ ਜੀ, ਇੱਕ ਨੂੰ ਛਡਾਉਂਦੇ ਦੂਜਾ ਫੜ ਲੈਂਦੇ, ਤੀਜਾ ਛਡਾਉਂਦੇ ਚੌਥਾ ਫੜ, ਉਹ ਵਿਚਾਰਾ ਪੁਲਿਸ ਵਾਲੇ ਨੂੰ ਕੁੱਟ ਦੇਣਾ ਸੀ ਉਹਨਾਂ ਨੇ।
Punjab ਸਰਕਾਰ ਦਾ ਜਿਹੜਾ ਮਾਹੌਲ ਖਰਾਬ ਹੈ, ਇਹ ਜਦੋਂ ਕੋਈ ਵੀ ਬੰਦਾ ਆ ਜਾਂਦਾ, ਸਾਲ ਦੇ ਵਿੱਚ ਉਹਦਾ ਆਧਾਰ ਕਾਰਡ ਬਣ ਜਾਂਦਾ, ਉਹਦਾ ਰਾਸ਼ਨ ਕਾਰਡ ਬਣ ਜਾਂਦਾ, ਵੋਟਰ ਕਾਰਡ ਬਣ ਜਾਂਦਾ, ਜਗ੍ਹਾ ਲੈ ਸਕਦਾ। ਦੂਸਰੀਆਂ ਸਟੇਟਾਂ ਦੇ ਵਿੱਚ ਆਪਾਂ ਚਲੇ ਜਾਈਏ, ਪੰਜ ਪੰਜ ਸੱਤ ਸੱਤ ਦਸ ਦਸ ਸਾਲ ਕੋਈ ਪੁੱਛਦਾ ਹੀ ਨਹੀਂਗਾ। ਅੱਠ ਸੌ ਦੇ ਕਰੀਬ ਵੋਟ ਹੈਗੀ ਪ੍ਰਵਾਸੀਆਂ ਦੀ, ਚੁਰੰਜਾ ਸੌ ਵੋਟ ਟੋਟਲ ਹੈ ਦੋ ਪਿੰਡਾਂ ਦੀ,
ਲਗਭਗ ਹਜ਼ਾਰ ਦੀ ਵੋਟ ਤਾਂ ਉਹਨਾਂ ਨੇ ਕਰ ਲਈ।
ਹਜ਼ਾਰ ਉਹਨਾਂ ਦੀ ਵੋਟ ਹੋ ਗਈ, ਉਹਨਾਂ ਦੀ ਗਿਣਤੀ ਜ਼ਿਆਦਾ ਵੱਧ ਰਹੀ ਹੈ।
ਸੜਕ ਟੁੱਟੀ ਟੱਟੀ ਜੀ ਹੋਈ ਆ ਤੇ ਇਹਨੂੰ ਤੁਸੀਂ ਮਤਲਬ ਸਾਥ ਇੰਨੀ ਕੋਈ ਥਾਂ ਹੋਰ ਕੋਈ ਹੈ ਨਹੀਂ ਥਾਂ ਤੁਹਾਡੇ?
ਨਹੀਂ, ਸੱਥਾਂ ਤਾਂ ਬਹੁਤ ਆਈ ਬਣੀਆਂ, ਅੱਡੋ ਅੱਡੀ ਜਾਤੀਆਂ ਦੀਆਂ ਬਣੀਆਂ, ਬਰਾੜਾਂ ਦੀ ਅੱਡ ਬਣੀ, ਹਾਂ, ਜਾਤੀ ਤੌਰ ਤੇ ਬਣੀਆਂ।
ਪੂਰਾ ਜਾਤ ਪਾਤ ਵਿੱਚ। ਗੁਰੂ ਘਰ ਵੀ ਅੱਡ ਕੀਤੇ ਹੋਏ?
ਗੁਰੂ ਘਰ ਵੀ ਅੱਡੋ ਅੱਡੀ ਆ ਸਾਰਿਆਂ ਦੇ ਜੀ।
ਕਿੰਨੇ ਗੁਰੂ ਘਰ?
ਗੁਰੂ ਘਰ ਦਾ ਚਾਰ ਪੰਜ ਹੈ।
ਇਕੱਲੇ ਊਂ ਅੱਡ ਆ ਕਿ ਫਰਕ ਕਰਦੇ ਆ ਵੀ ਆਹ ਨਹੀਂ ਜਾਣਾ ਚਾਹੀਦਾ?
ਫਰਕ ਹੈਗਾ, ਜਿਹੜੇ ਬਰਾੜਾਂ ਦੇ ਆ ਉਹ ਬਰਾੜ ਹੀ ਜ਼ਿੰਮੇਵਾਰ ਹੈ, ਜਿਹੜੇ ਹਰੀਜਨਾਂ ਦੇ ਉਹ ਹਰੀਜਨ ਜ਼ਿੰਮੇਵਾਰ ਹੈ, ਜਿਹੜੇ ਬੌਰੀਆਂ ਸਿੱਖ ਦੇ ਹੈ ਉਹ ਬੌਰੀਏ ਜ਼ਿੰਮੇਵਾਰ ਹੈ, ਜਿਹੜੇ ਗਿੱਲ ਕੌਮ ਦੇ ਆ ਉਹ ਗਿੱਲ ਹੀ।
ਇਹ ਤਾਂ ਇੱਕ ਕਦੀ ਤੁਸੀਂ ਕਿਹਾ ਨਹੀਂ, ਕੋਈ ਮੰਗ ਨਹੀਂ ਚੁੱਕਦਾ ਵੀ ਬਾਬੇ ਨਾਨਕ ਦਾ ਫਲਸਫਾ ਤਾਂ ਏਕਤਾ ਦਾ ਸੀ?
ਸਰਪੰਚ ਦੀ ਨਹੀਂ ਸੁਣਦਾ ਜੀ, ਲੀਡਰਾਂ ਤੋਂ ਪਹਿਲਾਂ ਪੁੱਛ ਦੱਸ ਹੁੰਦੀ ਹੈ। ਲੀਡਰ ਜੀ ਨੂੰ ਕਹਿ ਦਿੰਦੇ ਆ ਸਾਡੇ ਮਨਤਾਰ ਸਿੰਘ ਬਰਾੜ ਹੈਗੇ ਆ, ਕੁਲਤਾਰ ਸਿੰਘ ਹੋ ਗਏ, ਇਸ ਕਰਕੇ ਪੰਚਾਇਤ ਦੇ ਵੀ ਕੋਈ ਵੱਸ ਨਹੀਂ ਗਏ।
ਉਹਨੂੰ ਹਾਲੇ ਭਾਵੇਂ ਨਾ ਮਿਲੀ ਹੋਵੇ ਪਰ ਮਿਲੀਆਂ ਨੌਕਰੀਆਂ, ਆਮ ਤਜਰਬਾ ਕੀ ਆ?
ਇੱਕ ਲੱਖ ਪੱਚੀ ਹਜ਼ਾਰ ਦੇ ਕਰੀਬ ਬੰਦਾ ਜੋ ਆਊਟਸੋਰਸਿੰਗ ਰਾਹੀਂ ਕੰਮ ਕਰ ਰਿਹਾ ਹੈਗਾ, ਉਹਨਾਂ ਲਈ ਕੋਈ ਵੀ ਸਰਕਾਰ ਮਤਲਬ ਕਿ ਫਾਇਦੇਮੰਦ ਨਹੀਂ ਆਈ ਹੈ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। Punjab ਦੀ ਰਾਜਨੀਤੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਸ ਵਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਪਹਿਲ ਕੀਤੀ। ਫਰੀਦਕੋਟ ਤੋਂ ਲੈ ਕੇ ਵੱਖ-ਵੱਖ ਹਲਕਿਆਂ ਦੇ ਉਮੀਦਵਾਰਾਂ ਦੇ ਨਾਮ ਲੋਕ ਸਭਾ ਚੋਣਾਂ ਵਾਸਤੇ ਐਲਾਨ ਦਿੱਤੇ ਗਏ। ਅਸੀਂ ਜਿੱਥੇ ਮੌਜੂਦ ਹਾਂ, ਉੱਥੋਂ ਵੀ ਇੱਕ ਉਮੀਦਵਾਰ ਚੁਣੇ ਗਏ, ਕੋਟਕਪੂਰਾ ਹਲਕੇ ਤੋਂ ਅ, ਕੁਲਤਾਰ ਸਿੰਘ ਸੰਧਵਾਂ। ਸੰਧਵਾਂ ਪਿੰਡ ਦੇ ਵਿੱਚ ਖੜੇ ਹਾਂ ਤੇ ਉਹ ਸਪੀਕਰ ਨੇ ਵਿਧਾਨ ਸਭਾ ਦੇ ਸਾਡੀ ਦੇ Punjab ਦੀ। ਤਾਂ ਗੱਲਬਾਤ ਕਰਾਂਗੇ ਸੰਧਵਾਂ ਪਿੰਡ ਦੇ ਲੋਕਾਂ ਨਾਲ ਕਿ ਕੀ ਕਹਿੰਦੇ ਨੇ ਸਪੀਕਰ ਪਿੰਡ ਦੇ ਲੋਕ। ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਨਾਂ ਨਛੱਤਰ ਸਿੰਘ ਹੈ ਜੀ।
ਕੀ ਕੰਮ ਕਾਰ ਕਰਦੇ ਹੋ?
ਅਜੇ ਤਾਂ ਵਿਹਲੇ ਹੀ ਆ ਜੀ, ਰਿਟਾਇਰ ਮੈਂ ਰਿਟਾਇਰ ਹੋਏ ਆ।
ਕਿਹੜੇ ਵਿਭਾਗ 'ਚ?
ਆ ਧਾਗਾ ਮਿਲ ਚੋਂ ਸਾਡੇ ਆਹ ਤੋਹਫਾ ਪਿਆ ਵੇ। ਹਾਂ,
ਤੇ ਜਿਵੇਂ ਮੈਂ ਦੱਸਿਆ ਕਿ ਸਾਰਿਆਂ ਨਾਲੋਂ ਪਹਿਲਾਂ ਆਮ ਆਦਮੀ ਪਾਰਟੀ ਉਮੀਦਵਾਰ ਐਲਾਨ ਰਹੀ ਆ ਤੇ ਤ- ਇਹ ਸੰਧਵਾਂ ਪਿੰਡ ਆ ਤੇ ਵਿਧਾਨ ਸਭਾ ਸਾਡੀ ਦੇ ਸਪੀਕਰ ਨੇ, ਵਿਧਾਇਕ ਵੀ ਨੇ ਇੱਥੋਂ ਦੇ ਕੁਲਤਾਰ ਸਿੰਘ ਸੰਧਵਾਂ ਜੀ, ਅਪ- ਨਾਲ ਹੀ ਇੱਥੋਂ ਕੁਝ ਫੁੱਟ ਤੇ ਕੋਠੀ ਆ ਉਹਨਾਂ ਦੀ। ਤੇ ਕਿਵੇਂ ਦੀ ਕਾਰਗੁਜ਼ਾਰੀ ਆ ਦੋਵਾਂ ਸਾਲਾਂ 'ਚ? ਆਮ ਆਦਮੀ ਪਾਰਟੀ ਨੂੰ ਕਿੰਨੇ ਨੰਬਰ ਦਿਓਗੇ? ਇਹ ਇਹ ਬੋਲ ਕੇ ਵੀ ਦੱਸ ਦਿਓ ਇਹਨੂੰ।
ਜ਼ੀਰੋ ਨੰਬਰ ਜੀ।
ਕਾਰਨ ਕੀ ਕਾਰਨ ਆ? ਤੁਹਾਡੇ ਪਿੰਡ ਦੇ ਤਾਂ ਸਪੀਕਰ ਨੇ।
ਡਿਵੈਲਪਮੈਂਟ ਹੀ ਨਹੀਂ ਹੋਈ ਸਾਡੇ ਪਿੰਡ ਦੀ ਕੋਈ ਜੀ। ਕਦੇ ਪੁੱਛਦੇ ਨਹੀਂ, ਤੁਰੇ ਜਾਂਦੇ, ਹੱਥ ਚੱਕ ਕੇ ਲੰਘ ਜਾਂਦੇ ਆ।
ਵੋਟਾਂ ਤਾਂ ਤੁਸੀਂ ਪਾਈਆਂ ਹੋਣੀਆਂ, ਕਿਉਂ ਬੁਲਾਉਂਦੇ ਨਹੀਂ? ਕੀ ਚੱਕਰ?
ਨਹੀਂ, ਅਸੀਂ ਪਹਿਲਾਂ ਵੀ ਨਹੀਂ ਪਾਈਆਂ ਜੀ, ਐਤਕੀ ਵੀ ਨਹੀਂ ਪਾਉਣੀਆਂ। ਅਸੀਂ ਤਾਂ ਪੁਰਾਣੇ ਅਕਾਲੀ ਦਲ ਦੇ ਬੰਦੇ ਆ ਜੀ। ਹਾਂਜੀ,
ਨਹੀਂ ਚਲੋ ਪੁਰਾਣੇ ਬੰਦੇ ਹੋਣਾ ਵੱਖਰੀ ਗੱਲ ਆ, ਪਰ ਕੰਮ ਜੇ ਕੋਈ ਕਰੇ ਤਾਂ ਉਹਨੂੰ ਵੀ ਮੌਕਾ ਮਿਲਦਾ।
ਕਰਦੇ ਤਾਂ ਜ਼ਰੂਰ ਕਹਿੰਦੇ ਜੀ, ਫਿਰ ਜੇ
ਕਿਹੜੇ ਕੰਮ ਨਹੀਂ ਹੋਏ, ਕਿਹੜੀਆਂ ਮੰਗਾਂ ਤੁਹਾਨੂੰ ਲੱਗਦਾ?
ਸਾਡੇ ਤਾਂ ਕੁਛ ਵੀ ਨਹੀਂ ਹੋਇਆ ਜੀ।
ਜਿਵੇਂ ਲੋੜਾਂ ਕਿਹੜੀਆਂ ਰਹਿ ਗਈਆਂ?
ਛੱਪੜ ਦਾ ਕੰਮ ਸੀ ਚੱਲਦਾ, ਉਹ ਵੀ ਵਿੱਚੇ ਬੰਦ ਰਹਿ ਗਿਆ ਪਿਆ।
ਯਾਨੀ ਕਿ ਜੇ ਅਸੀਂ ਕਹੀਏ ਕਿ ਸਪੀਕਰ ਸਾਹਿਬ ਦੇ ਆਪਦੇ ਪਿੰਡ ਦਾ ਛੱਪੜ ਨਹੀਂ ਬਣਿਆ ਤਾਂ ਫੇਰ ਉਹ ਸ- ਸੱਚ ਹੋਊਗਾ, ਮਤਲਬ ਅਸੀਂ ਤਸਵੀਰ
ਹੋਊਗਾ ਜੀ, ਉਹ ਤੁਸੀਂ ਵੇਖ ਸਕਦੇ ਹੋ ਜਾ ਕੇ, ਇੱਥੇ ਪਿੰਡ 'ਚ ਪਿਆ ਉਹ ਛੱਪੜ, ਇੱਕ ਤਾਂ ਸਾਹਮਣੇ ਹੀ ਹੈ ਇੱਥੇ, ਉਹ ਸਪੀਕਰ ਸਾਹਿਬ ਦੇ ਜਮਾਂ ਹੀ ਸਾਹਮਣੇ ਹੈ ਉਹਦਾ,
ਜਾਂ ਉਹਨਾਂ ਦੀ ਕੋਠੀ ਦੇ ਸਾਹਮਣੇ ਹੀ ਆ, ਬਿਲਕੁਲ ਬਾਹਰ ਦੇ।
ਸਟੇਸ਼ਨ ਦੇ ਸਾਹਮਣੇ ਜਿੱਥੇ ਗਿਆਨੀ ਜੀ ਦਾ ਬੋਰਡ ਲੱਗਿਆ ਉੱਥੇ ਹੀ ਹੈ ਉਹ ਸਟੇਸ਼ਨ ਦਾ। ਪਤਾ ਛੱਪੜ ਦਾ ਹਾਲ ਵੇਖ ਲਓ, ਉਹ ਤੋਂ ਬਾਅਦ ਉੱਧਰ ਵੇਖ ਲਿਓ ਜੇ ਜਾ ਕੇ, ਇੱਧਰ ਨਾਲ ਉਹ ਵੀ ਨੇੜੇ ਹੀ ਹੈ।
ਪਰ ਇਹ ਕਹਿੰਦੇ ਆ ਨਾ, ਆਮ ਆਦਮੀ ਪਾਰਟੀ ਕਹਿੰਦੀ, ਸੀਐਮ ਮਾਨ ਕਹਿੰਦੇ ਦੇਖੋ ਬੱਸਾਂ 'ਚ, ਅ, ਔਰਤਾਂ ਨੂੰ ਫ੍ਰੀ ਕਰਤੀਆਂ, ਹਜ਼ਾਰ ਰੁਪਈਆ ਦੇਤਾ, ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕਰ ਵੀ ਦੇ ਦਿਆਂਗੇ।
ਇਹ ਕਿਹਨੂੰ ਦੇਤਾ? ਉਹ ਜੋ ਦੇ ਰਿਹਾ ਤਾਂ ਕਹੀ ਜਾਂਦੇ ਨੂੰ ਸਾਲ ਹੋ ਗਿਆ, ਦਿੱਤਾ ਤਾਂ ਕਿਸੇ ਨੂੰ ਹੈ ਨਹੀਂ।
ਤੇ ਤਿੰਨ ਸੌ ਯੂਨਿਟ ਬਿਜਲੀ ਜਿਹੜੀ ਮੁਫਤ ਹੋਈ ਆ, ਉਹ ਜ਼ੀਰੋ ਆਉਂਦਾ ਬਿੱਲ, ਆਉਂਦਾ ਜ਼ੀਰੋ?
ਹਾਂ, ਬਿੱਲ ਜ਼ੀਰੋ ਆਉਂਦਾ, ਜਿਹੜੀ ਗੱਲ ਕਹਿ, ਉਸ ਗੱਲ ਤੋਂ ਖੁਸ਼ ਹਾਂ ਵਾਕਈ।
ਉਸ ਗੱਲ ਤੋਂ ਖੁਸ਼ ਹੋ? ਫਿਰ ਨੰਬਰ ਨਹੀਂ ਬਣਦੇ ਆਮ ਆਦਮੀ ਪਾਰਟੀ ਦੇ। ਨਹੀਂ ਹੁਣ ਲੋਕ ਸਭਾ ਚੋਣਾਂ 'ਚ ਨਹੀਂ ਦਿਓਗੇ ਇਹਨਾਂ ਨੂੰ ਵੋਟ?
ਬਿਲਕੁਲ ਨਹੀਂ ਦੇਵਾਂਗੇ, ਨਵੀਂ ਪਾਰਟੀ ਨੂੰ ਦੇ ਦਿਆਂਗੇ ਕਿਸੇ ਨੂੰ।
ਕਰਮਜੀਤ ਅਨਮੋਲ ਆਉਣ,
ਹਾਂ ਹਾਂ, ਇਹਨਾਂ ਨੂੰ ਨਹੀਂ ਪਾਉਂਦੇ।
ਬਦਲਾਅ ਨੂੰ ਫੇਰ ਬਦਲਾ ਦੇ। ਬਾਈ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਕੀ ਕੰਮ ਕਾਰ ਕਰਦੇ ਹੋ?
ਆਪਣੀ ਚੱਕੀ ਲੱਗੀ ਆਪਣੀ ਤਾਂ।
ਅੱਛਾ, ਤੇ ਅੱਛਾ ਤੁਸੀਂ ਤਾਂ ਫਿਰ ਪਿੰਡ 'ਚ ਹੀ ਕੰਮ ਕਰਦੇ ਹੋ, ਪਿੰਡ 'ਚ ਹੀ ਰਹਿੰਦੇ ਹੋ। ਕੀ ਸੁਧਾਰ ਹੋ ਗਿਆ ਦੋਵਾਂ ਸਾਲਾਂ 'ਚ?
ਨਹੀਂ, ਸੁਧਾਰ ਦਾ ਕੀ ਹੋਣਾ, ਦੋ ਸਾਲਾਂ 'ਚ ਉੱਨੀ ਸੌ ਸੰਤਾਲੀ ਤੋਂ ਲੈ ਕੇ ਸੁਧਾਰ ਨਹੀਂ ਹੋਇਆ ਤੇ ਹੁਣ ਦੋ ਸਾਲਾਂ 'ਚ ਕੀ ਸੁਧਾਰ ਹੋ ਜਾਣਾ?
ਉਹ ਫਿਰ ਸਪੀਕਰ ਸਾਹਿਬ ਵਿਧਾਨ ਸਭਾ 'ਚ ਕਹਿੰਦੇ ਬੈਠੋ ਬੈਠੋ, ਸਾਰਿਆਂ ਨੂੰ ਬੋਲਣ ਦਾ ਮੌਕਾ ਦੇ, ਤੁਹਾਨੂੰ ਬੋਲਣ ਦਾ ਮੌਕਾ ਮਿਲ ਰਿਹਾ।
ਉੱਨੀ ਸੌ ਸੰਤਾਲੀ ਤੋਂ ਦੇਸ਼ ਆਜ਼ਾਦ ਹੋਇਆ ਤੇ ਉਦੋਂ ਤੋਂ ਪਾਵਰ ਸਾਡੇ ਪਿੰਡ ਸੰਧਵਾਂ ਦੇ ਵਿੱਚ ਹੈ ਤੇ ਸੰਧਵਾਂ ਦੀ ਪਾਵਰ ਵੇਖੀਏ ਤਾਂ ਹੁਣ ਨੂੰ ਸੋਨੇ ਦਾ ਪਿੰਡ ਬਣ ਜਾਣਾ ਚਾਹੀਦਾ ਸੀ, ਪਰ ਕੋਈ ਨਹੀਂ ਇੱਥੋਂ ਦਾ ਕੋਈ ਡਿਵੈਲਪਮੈਂਟ ਨਹੀਂ ਹੋਈ।
ਆਹ ਤੁਸੀਂ ਜਿਹਨੂੰ ਸੱਥ ਕਿਹਾ ਆ, ਕੋਲੇ ਫਾਟਕ ਆ, ਇੱਧਰ ਮੈਂ ਕਹੂੰਗਾ ਮਾੜਾ ਜਿਹਾ ਤਸਵੀਰ ਘੁਮਾ ਦਿਓ, ਤਾਂ ਸੜਕ ਟੁੱਟੀ ਟੱਟੀ ਜੀ ਹੋਈ ਆ, ਤੇ ਇਹਨੂੰ ਤੁਸੀਂ ਮਤਲਬ ਸੱਥ ਇੰਨੀ ਕੋਈ ਥਾਂ ਹੋਰ ਕੋਈ ਹੈ ਨਹੀਂ ਥਾਂ ਤੁਹਾਡੇ ਕੋਲ?
ਨਹੀਂ, ਸੱਥਾਂ ਤਾਂ ਬਹੁਤ ਆਈ ਬਣੀਆਂ, ਅੱਡੋ ਅੱਡੀ ਜਾਤੀਆਂ ਦੀਆਂ ਬਣੀਆਂ, ਬਰਾੜਾਂ ਦੀ ਅੱਡ ਬਣੀ।
ਪੂਰਾ ਜਾਤ ਪਾਤ ਵਿੱਚ?
ਹਾਂ, ਜਾਤੀ ਤੌਰ ਤੇ ਬਣੀਆਂ।
ਗੁਰੂ ਘਰ ਵੀ ਅੱਡ ਕੀਤੇ ਹੋਏ ਆ?
ਗੁਰੂ ਘਰ ਵੀ ਅੱਡੋ ਅੱਡੀ ਆ ਸਾਰਿਆਂ ਦੇ ਜੀ।
ਕਿੰਨੇ ਗੁਰੂ ਘਰ?
ਗੁਰੂ ਘਰ ਦਾ ਚਾਰ ਪੰਜ ਆ ਜੀ।
ਅੱਛਾ, ਤੇ ਉਹਨਾਂ ਦੇ ਵਿੱਚ ਮਤਲਬ ਇਕੱਲੇ ਊਂ ਅੱਡ ਆ ਕਿ ਫਰਕ ਕਰਦੇ ਆ ਵੀ ਆਹ ਨਹੀਂ ਜਾਣਾ ਚਾਹੀਦਾ?
ਫਰਕ ਹੈਗਾ ਜੀ, ਫਰਕ ਹੈਗਾ। ਜਿਹੜੇ ਬਰਾੜਾਂ ਦੇ ਆ ਉਹ ਬਰਾੜ ਹੀ ਜ਼ਿੰਮੇਵਾਰ ਹੈ, ਜਿਹੜੇ ਹਰੀਜਨਾਂ ਦੇ ਉਹ ਹਰੀਜਨ ਜ਼ਿੰਮੇਵਾਰ ਹੈ, ਜਿਹੜੇ ਬੌਰੀਆਂ ਸਿੱਖ ਦੇ ਹੈ ਉਹ ਬੌਰੀਏ ਜ਼ਿੰਮੇਵਾਰ ਹੈ, ਜਿਹੜੇ ਗਿੱਲ ਕੌਮ ਦੇ ਆ ਉਹ ਗਿੱਲ ਕੌਮ।
ਫਿਰ ਇਹ ਤਾਂ ਇੱਕ ਕਦੀ ਤੁਸੀਂ ਕਿਹਾ ਨਹੀਂ, ਕੋਈ ਮੰਗ ਨਹੀਂ ਚੁੱਕਦਾ ਵੀ ਬਾਬੇ ਨਾਨਕ ਦਾ ਫਲਸਫਾ ਤਾਂ ਏਕਤਾ ਦਾ ਸੀ, ਤੇ ਇਹ ਤੁਸੀਂ ਹੁਣ ਵੰਡੀਆਂ ਪਾ ਲੀਆਂ, ਤੇ ਜਿਹੜੇ ਵਿਧਾਨ ਸਭਾ ਚਲਾਉਂਦੇ ਆ ਉਹਨਾਂ ਦਾ ਪਿੰਡ ਹੋਵੇ, ਕੋਈ ਨਹੀਂ ਗੱਲ ਕਰਦਾ ਜਾਂ ਉਹਨਾਂ ਨੇ ਕਦੀ ਨਹੀਂ?
ਨਹੀਂ, ਇਸ ਇੱਥੇ ਇਸ ਗੱਲ ਬਾਰੇ ਕੋਈ ਵਿਚਾਰ ਨਹੀਂ ਹੋ ਰਿਹਾ ਜੀ।
ਕੋਈ ਸਰਪੰਚ ਦੀ ਨਹੀਂ ਸੁਣਦਾ ਜੀ, ਲੀਡਰਾਂ ਤੋਂ ਪਹਿਲਾਂ ਪੁੱਛ ਦੱਸ ਹੁੰਦੀ ਹੈ। ਲੀਡਰ ਜੀ ਨੂੰ ਕਹਿ ਦਿੰਦੇ ਆ ਸਾਡੇ ਮਨਤਾਰ ਸਿੰਘ ਬਰਾੜ ਹੈਗੇ ਆ, ਕੁਲਤਾਰ ਸਿੰਘ ਹੋ ਗਏ। ਇਸ ਕਰਕੇ ਲ- ਪੰਚਾਇਤ ਦੇ ਵੀ ਕੋਈ ਵਸ ਨਹੀਂ ਗਏ ਇੱਥੇ। ਨਾ ਜੀ ਨਾ,
ਕੋਈ ਸੁਣਵਾਈ ਨਹੀਂ ਹੈਗੀ ਫਿਰ ਨਾਂ ਦੇ ਪੰਚ ਸਰਪੰਚ।
ਆਹ ਸਭ ਤੋਂ ਮਾੜੀ ਸੜਕ ਇਹੀ ਹੈ ਜਿਹੜੀ ਸਪੀਕਰ ਦੇ ਘਰ ਕੋਲ ਦੀ ਆਉਂਦੀ ਹੈ, ਬਾਕੀ ਸਾਰੀਆਂ ਸੜਕਾਂ ਵਧੀਆ, ਸਭ ਤੋਂ ਮਾੜੀ ਇਹੀ ਹੈ। ਤੁਸੀਂ ਅੱਡੇ ਤੱਕ ਜਾ ਕੇ ਵੇਖ ਲਓ ਤੁਸੀਂ ਇਹ।
ਤੇ ਬੂਹੇ ਨੂੰ ਜਾਂਦੀ ਸੜਕ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ?
ਮੈਂ ਬਈ ਆਹ ਸਾਡਾ ਨਾਂ ਤਾਂ ਬਾਬਾ ਹੀ ਆ, ਅਸੀਂ ਤਾਂ ਆ ਬਾ ਅਸੀਂ ਤਾਂ ਬੁੜਿਆਂ ਦਾ ਦਾਖਲਾ, ਅਸੀਂ ਨਹੀਂ ਕਿਸੇ ਦਾ ਨਾਂ।
ਹੈ? ਬਾਬਾ ਹੀ ਸਦੀਨੇ ਹੋ? ਨਹੀਂ, ਬਾਬੇ ਹੋਵੇ, ਬਾਬਿਆਂ ਵਾਲੀ ਗੱਲ ਕਰੋ, ਸੱਚ ਬੋਲੋ ਵੀ ਆਹ ਸੁਧਾਰ ਹੋਇਆ ਨਹੀਂ ਹੋਇਆ।
ਤੇ ਸਰਦਾਰ ਤਾਂ ਹੁਣ ਪ- ਸਾਰੇ ਮੁੰਡੇ ਨੇ ਦੱਸਤਾ, ਅਸੀਂ ਕੀ ਦੱਸਣਾ ਸੀਗਾ? ਹੈਂ, ਕੀ ਆਂਦਾ?
ਤੇ ਤੁਹਾਡਾ ਕੋਈ ਆਪਦਾ ਤਜਰਬਾ ਹੋਊ ਵੀ ਨਹੀਂ ਭਾਈ ਚੰਗੇ ਨੇ, ਕੀ ਪਤਾ ਇਹਨਾਂ ਨਾਲ ਉਲ- ਉਲਟ ਹੋਵੇ ਤਜਰਬਾ।
ਅਸੀਂ ਆਪ ਪੰਚਾਇਤ ਰਹੇ ਆ। ਸਾਨੂੰ ਟੇ- ਹਾਂ, ਸਾਨੂੰ ਟੇਲਰ ਵਿਖਾਤਾ ਸੀ ਅਗਲਿਆਂ ਨੇ ਜਿਹਨੂੰ ਗ੍ਰਾਂਟ ਲੈਣ ਗਏ ਆ।
ਪੰਚ ਰਹੇ ਹੋ ਤੁਸੀਂ?
ਅਸੀਂ ਕਿਸੇ ਨੂੰ ਕੀ ਆਖੀਏ?
ਕੀ ਕਹਿੰਦੇ ਕਿ- ਕਿਸ ਚੀਜ਼ ਦੀ ਗ੍ਰਾਂਟ?
ਆ ਸਕੂਲ ਦੀ ਗ੍ਰਾਂਟ ਸੀਗੀ, ਗਲੀਆਂ ਨਾਲੀਆਂ ਗ੍ਰਾਂਟ ਸੀਗੀ। ਉਦੋਂ ਆਪਣੇ ਜਗਮੀਤ ਸਿੰਘ ਬਰਾੜ, ਉਹਨੇ ਆਰਡਰ ਕੀਤਾ ਸੀ ਚਮੇਲੀ ਨੂੰ, ਚਮੇਲੀ ਚੇਅਰਮੈਨ ਸੀ, ਵੀ ਤੁਸੀਂ ਇਹਨੂੰ ਗ੍ਰਾਂਟ ਦਿਆ ਜੇ। ਜੇ ਉਦੋਂ ਲੈਣ ਗਏ, ਉਹਦਾ ਵੀਹ ਹਜ਼ਾਰ ਵੀਹ ਲੱਖ ਹਜ਼ਾਰ ਲਊ, ਇੱਕ ਲੱਖ ਮਗਰ। ਅਸੀਂ ਇੱਥੇ ਉਹਦਾ ਹਜ਼ਾਰ ਲਾਇਆ।
ਸਿੱਧਾ ਐਂ ਕਹਿ ਕੇ ਮੰਗੀ?
ਹਾਂ, ਅਸੀਂ ਆਖਿਆ ਜਦੋਂ ਅਸੀਂ ਤੈਨੂੰ ਵੋਟਾਂ ਪਾਈ, ਤੂੰ ਸਾਨੂੰ ਕਿੰਨੇ ਦੇ ਕੇ ਗਿਆ ਸੀ? ਉਹਨੂੰ ਗੱਲ ਨਹੀਂ ਆਈਗੀ। ਤੇ ਉਹ ਹੁਣ ਅਸੀਂ ਕੋਈ ਨੂੰ ਕੁਛ ਨਹੀਂ ਕਹਿ ਸਕਦੇ। ਜੇ ਸਾਨੂੰ ਆਪ ਦਾ ਅਸੀਂ ਕਰੋੜ ਰੁਪਈਆ ਮਨਜ਼ੂਰ ਕਰਾ ਕੇ ਲਏ ਸੀਗੇ ਸੀਵਰੇਜ ਵਾਸਤੇ ਅੰਦਰ ਕਢਾਉਣ, ਤੇ ਉਹ ਲੀਡਰ ਨੇ ਸਾਡਾ ਬੰਦ ਕਰਤਾ ਸੀ।
ਨਹੀਂ, ਹੁਣ ਨਵੇਂ ਬਦਲਾਅ ਪਾਰਟੀ ਨੇ ਵੀ ਆ- ਆਇਆ ਨਹੀਂ?
ਬਸ ਉਹ ਕਿੱਥੇ ਭਰਾਵਾ, ਹੁਣ ਤਾਂ ਤੂੰ ਆਪਣਾ ਨਵਾਂ ਹੋਰ ਤਿਆਰ ਕਰੋ ਤੁਸੀਂ।
ਅੱਛਾ, ਇਹ ਤਾਂ ਤੁਹਾਡੇ ਭਾਈਚਾਰੇ ਚੋਂ ਮੰਨ ਲਓ ਹੋ ਗਏ ਕੁਲਤਾਰ ਸੰਧਵਾਂ ਹੋਣੀ।
ਤੇ ਸਾਰਾ ਇੱਥੇ ਗਿਆਨੀ ਜੀ ਸਾਡਾ ਰਹੇ ਆ,
ਬਿਲਕੁਲ, ਗਿਆਨੀ ਜੈ
ਰਾਸ਼ਟਰਪਤੀ, ਮੁੱਖ ਮੰਤਰੀ
ਜੈਲ ਸਿੰਘ ਉਹਨਾਂ ਦਾ ਵੀ ਪਿੰਡ ਆ, ਜਿਵੇਂ ਉਹਨਾਂ ਨੇ ਕਿਹਾ ਹੁਣ ਤੱਕ ਤਾਂ ਸੋਨੇ ਦਾ ਬਣ।
ਬਰਾੜ ਚੇਅਰਮੈਨ ਆ, ਸਾਡੀ ਆ ਮਿਲ ਬੰਦ ਕੀਤੀ ਪਈ ਹੈ। ਅ- ਅ- ਜਨਤਾ ਤੁਰ ਤੁਰੀ ਫਿਰਦੀ ਆ ਇੱਥੇ ਵੱਜਦੀ, ਇੱਥੇ ਆ ਭਈਏ ਲਿਆ ਕੇ ਵਾੜ ਤੇ ਸਾਨੂੰ ਸਾਨੂੰ ਉਹ ਘਰੋਂ ਕੱਢਣ ਤਾਈਂ ਜਾਂਦੇ ਆ।
ਅੱਛਾ, ਪਿੰਡ 'ਚ ਕਿੰਨੀ ਕੁ ਵੋਟ ਆ ਪ੍ਰਵਾਸੀਆਂ ਦੀ, ਕਿੰਨੀ ਕੁ ਵੋਟ?
ਇਹ ਤਾਂ ਇਹਨੂੰ ਪਤਾ, ਸਾਨੂੰ ਤਾਂ ਨਹੀਂ ਇਹਨਾਂ ਦਾ ਪਤਾ।
ਦੇ ਕਰੀਬ ਹੈ, ਅੱਠ ਸੌ ਦੇ ਕਰੀਬ ਵੋਟ ਹੈਗੀ ਪ੍ਰਵਾਸੀਆਂ ਦੀ।
ਅੱਠ ਸੌ ਦੇ ਯੂਪੀ ਬਿਹਾਰ ਵਾਲੇ।
ਚਰ ਹਾਂ ਚੁਰੰਜਾ ਸੌ ਵੋਟ ਟੋਟਲ ਹੈ ਦੋ ਪਿੰਡਾਂ ਦੀ।
ਅੱਛਾ, ਤੇ ਲਗਭਗ ਹਜ਼ਾਰ ਦੀ ਵੋਟ ਤਾਂ ਉਹਨਾਂ ਨੇ ਕਰ ਲਈ।
ਹਾਂ, ਹਜ਼ਾਰ ਉਹਨਾਂ ਦੀ ਵੋਟ ਹੋ ਗਈ। ਉਹਨਾਂ ਦੀ ਗਿਣਤੀ ਜ਼ਿਆਦਾ ਵੱਧ ਰਹੀ ਹੈ। ਜਿਹੜੀ ਸਾਡੀ ਕੌਮ ਆਪਣੇ ਜਿਹੜੇ ਪਹਿਲਾਂ ਦੇ ਵਸਨੀਕ ਹੈ ਪੱਕੇ, ਉਹਨਾਂ ਦੀ ਵੋਟ ਨਹੀਂ ਵੱਧ ਰਹੀ ਕੋਈ। ਮਤਲਬ ਵੀ ਜਿੰਨੇ ਕੁ ਵੋਟਾਂ ਨਵੀਆਂ ਬਣਦੀਆਂ, ਉਨੀਆਂ ਕੁ ਮੌਤਾਂ ਹੋ ਜਾਂਦੀਆਂ, ਕੋਈ ਥੋੜ੍ਹੀਆਂ ਵੱਧਦੀਆਂ।
ਬਾਪੂ ਐਂ ਕਿਉਂ ਕਹਿੰਦੇ ਵੀ ਸਾਨੂੰ ਹੁਣ ਸਾਨੂੰ ਘਰੋਂ ਕੱਢਦੇ ਆ? ਇਹੋ ਜਿਹੀ ਵੀ ਕੋਈ ਗੱਲ ਆ?
ਕੱਲ੍ਹ ਹੋਲੀ ਦਾ ਤਿਉਹਾਰ ਸੀਗਾ, ਕੱਲ੍ਹ ਹੋਲੀ ਦਾ ਤਿਉਹਾਰ ਸੀਗਾ, ਇਹਨਾਂ ਨੇ ਪੰਜ ਸੱਤ ਥਾਂ ਪਿੰਡ ਦੇ ਵਿੱਚ ਝਗੜੇ ਕੀਤੇ ਆ ਪ੍ਰਵਾਸੀਆਂ ਨੇ। ਇੱਥੇ ਇੱਥੇ ਪਿੰਡ 'ਚ ਹੀ ਝਗੜੇ ਕੀਤੇ ਇਹਨਾਂ ਪੰਜ ਸੱਤ।
ਆਪਣਿਆਂ ਨਾਲ, ਜਿਹੜੇ ਇੱਥੋਂ ਦੇ ਜਿਹੜੇ ਪੁਰਾਣੇ ਪਿੰਡ ਦੇ ਆ, ਉਹਨਾਂ ਨਾਲ?
ਜਿਹੜੇ ਕੱਲ ਮੇਲਾ ਲੱਗਿਆ ਜੀ, ਇੱਕ ਨੂੰ ਛਡਾਉਂਦੇ ਦੂਜਾ ਫੜ ਲੈਂਦੇ, ਤੀਜਾ ਛਡਾਉਂਦੇ ਚੌਥਾ ਫੜ, ਉਹ ਵਿਚਾਰਾ ਪੁਲਿਸ ਵਾਲੇ ਨੂੰ ਕੁੱਟ ਦੇਣਾ ਸੀ ਉਹਨਾਂ ਨੇ।
ਅੱਛਾ, ਤੇ ਜਿਹੜੇ ਆਮ ਮਤਲਬ ਆਪਣੇ ਪੁਰਾਣੇ ਪਿੰਡਾਂ ਦੇ ਰਹਿਣ ਵਾਲੇ ਆ, ਉਹਨਾਂ ਦੇ ਨਾਲ ਧੱਕਾ ਕਰਦੇ ਸੀ?
ਨਹੀਂ, ਉਹਨਾਂ ਤਾਂ ਅਜੇ ਨਹੀਂ ਹਾਲਤ ਨਹੀਂ ਧੱਕਾ ਕੀਤਾ, ਉਹ ਤਾਂ ਮੁੜ ਕੇ ਪਤਾ ਨਹੀਂ ਕੀ ਬਣੂਗਾ ਜਦੋਂ ਉਹ ਧੱਕਾ ਕਰਨ ਲੱਗੇ। ਪਰ ਜਦੋਂ ਹਾਲਾਤ ਖਰਾਬ ਆ, ਜਿਹੜੀ ਕਾਰਨ ਆ ਵੀ ਹਾਂ ਟਾਈਮ ਇਹਦੇ ਜ਼ਮਾਨਾ ਬਹੁਤ ਗਲਤ ਹੋ ਗਿਆ ਏ ਅੱਗੇ।
Punjab ਸਰਕਾਰ ਦਾ ਜਿਹੜਾ ਮਾਹੌਲ ਖਰਾਬ ਹੈ, ਇਹ ਜਦੋਂ ਕੋਈ ਵੀ ਬੰਦਾ ਆ ਜਾਂਦਾ, ਸਾਲ ਦੇ ਵਿੱਚ ਉਹਦਾ ਆਧਾਰ ਕਾਰਡ ਬਣ ਜਾਂਦਾ, ਉਹਦਾ ਰਾਸ਼ਨ ਕਾਰਡ ਬਣ ਜਾਂਦਾ, ਵੋਟਰ ਕਾਰਡ ਬਣ ਜਾਂਦਾ, ਜਗ੍ਹਾ ਲੈ ਸਕਦਾ। ਦੂਸਰੀਆਂ ਸਟੇਟਾਂ ਦੇ ਵਿੱਚ ਆਪਾਂ ਚਲੇ ਜਾਈਏ, ਪੰਜ ਪੰਜ ਸੱਤ ਸੱਤ ਦਸ ਦਸ ਸਾਲ ਕੋਈ ਪੁੱਛਦਾ ਹੀ ਨਹੀਂਗਾ, ਵੋਟ ਬਣਦੀ ਨਹੀਂ ਉੱਥੇ, ਨਾ ਕੋਈ ਆਧਾਰ ਕਾਰਡ ਬਣਦਾ, ਨਾ ਕੋਈ ਵੋਟਰ ਕਾਰਡ ਬਣਦਾ।
ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਕੰਮ ਕਰਦੇ ਹੋ?
ਲਵਪ੍ਰੀਤ ਸਿੰਘ। ਖੇਤੀਬਾੜੀ।
ਖੇਤੀਬਾੜੀ ਕਰਦੇ ਹੋ? ਇਹ ਪਿੰਡ ਦੇ ਰਹਿਣ ਵਾਲੇ ਹੋ ਸੰਧਵਾਂ ਪਿੰਡ?
ਧੱਗ ਮਿਲਦੇ ਬੈਠ ਜ਼ਮੀਨ ਆਪਣੀ ਕੋਟਕਪੁਰੇ ਦੀ ਹੈ।
ਕੀ ਲੱਗਦਾ ਕਿਹੜੀਆਂ ਮੰਗਾਂ ਕੋਈ ਪੂਰੀਆਂ ਹੋਈਆਂ ਦੋ ਸਾਲਾਂ 'ਚ? ਖੁਸ਼ ਹੋ ਆਮ ਆਦਮੀ ਪਾਰਟੀ ਤੋਂ ਜਾਂ ਅਕਾਲੀ ਕਾਂਗਰਸੀ ਕੋਈ ਯਾਦ ਆਉਂਦਾ?
ਨਹੀਂ, ਕੋਈ ਨਹੀਂ, ਕੁਛ ਨਹੀਂ ਕੀ- ਕੀ- ਕੀਤਾ।
ਤਿੰਨੇ ਤੁਸੀਂ ਤਾਂ ਕਹਤੇ ਵੀ ਲੀਹੋਂ ਲੱਥੇ, ਪਰ ਕਿਸੇ ਨੂੰ ਤਾਂ ਵੋਟ ਪਾਉਂਗੇ ਕੋਈ ਤਾਂ, ਹੁਣ ਮੋਹਰ ਤਾਂ ਲਾਉਣੀ ਪੈਂਦੀ।
ਨਹੀਂ, ਮੋਹਰ ਤਾਂ ਲਾਉਣੀ, ਜੇ ਕੋਈ ਕੰਮ ਕਰਾਂਗੇ ਫਿਰ ਲਾਵਾਂਗੇ, ਜੇ ਕੋਈ ਕੰਮ ਨਹੀਂ ਫਿਰ ਨਹੀਂ।
ਯਾਰ ਪਿੰਡ ਦਾ ਬੰਦਾ ਹੋਵੇ, ਆਪ ਘਰੇ ਤੁਰਿਆ ਜਾਂਦਾ ਤੇ ਕਹਿ ਦੇਈਦਾ ਵੀ ਆਹ ਕੰਮ ਆ ਯਾਰ ਕਰੋ।
ਨਹੀਂ ਨਹੀਂ, ਕੋਈ ਕੰਮ ਨਹੀਂ ਕਰਦੇ ਜੀ, ਤੁਹਾਡੇ ਸਾਹਮਣੇ ਜੋ ਹੈਗਾ ਹੀ ਹੈ, ਤੁਸੀਂ ਵੇਖਿਆ ਹੀ ਹੈ।
ਹੁਣ ਪਿੰਡ 'ਚ ਆਉਂਦੇ ਆ, ਵਿਚਰਦੇ ਮਿਲਦੇ ਆ?
ਮਿਲਦੇ ਹੈਗੇ, ਪਰ ਮਿਲਦੇ ਆ, ਪਰ ਉਹ ਗੱਲ ਹੈਗੀ ਨਹੀਂ।
ਸਾਨੂੰ ਦੱਸ ਰਹੇ, ਉਹਨਾਂ ਨੂੰ ਕਦੀ ਨਹੀਂ ਕਿਹਾ ਜਦੋਂ ਲੰਘਦੇ ਟੱਪਦੇ ਮਿਲਦੇ ਆ ਵੀ ਉਹ ਗੱਲ ਨਹੀਂ?
ਨਹੀਂ, ਗੱਲ ਤਾਂ ਹੈਗੀ, ਕਹੀ ਤਾਂ ਪਰ ਸੁਣਦੇ ਹੀ ਨਹੀਂ, ਕਰੀ- ਕਰੀਏ ਕੀ।
ਨੌਜਵਾਨ ਵੀ ਨੇ ਸਾਡੇ ਨਾਲ, ਆਜੋ ਮਾੜਾ ਜਿਹਾ ਨੇੜੇ। ਉਹ ਇਹ 'ਚ ਕਿਹੜਾ ਗੋਲੀ ਚੱਲਦੀ ਆ, ਬੋਲਣਾ ਹੀ ਆ, ਆਜਾ ਮਾੜਾ ਜਿਹਾ। ਹਾਂਜੀ, ਤਾਂ ਆ ਬਾਈ ਹੁਣੀ ਦੇ ਨਾਲ। ਬਾਈ ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ।
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ।
ਕੰਮ ਕਰਦੇ ਹੋ ਬਾਈ?
ਵੀਰੇ ਮੈਂ ਬਿਜਲੀ ਬੋਰਡ 'ਚ ਆਊਟਸੋਰਸਿੰਗ ਕੰਮ ਕਰਦਾ ਹਾਂ।
ਅੱਛਾ, ਜਿਵੇਂ ਠੇਕੇ ਤੇ ਹੋ ਗਏ ਮੁਲਾਜ਼ਮ?
ਤੇ ਹੋ ਗਏ ਮੁਲਾਜ਼ਮ ਜਿਹੜੇ ਇਹ ਧਰਨੇ ਧੁਰਨੇ ਲਾਈ ਜਾਂਦੇ ਆ, ਦੋ ਹਜ਼ਾਰ ਸੋਲਾਂ ਦੇ ਸੋਲਾਂ ਵੇਲੇ ਵੀ ਲਾਏ ਸੀਗੇ ਤੇ Congress ਵੇਲੇ ਵੀ ਲਾਏ ਸੀ, ਹੁਣ ਇਹਨਾਂ ਦੇ ਵੀ ਧਰਨੇ ਲਾਈ ਜਾਂਦੇ ਆ।
ਤੇ ਫਿਰ ਪੱਕੇ ਨਹੀਂ ਹੋਏ, ਤੁਸੀਂ ਤਾਂ ਪਿੰਡ ਦੇ ਹੋ।
ਸਾਡੇ ਤਾਂ ਜ਼ਿੰਦਗੀ 'ਚ ਮੈਨੂੰ ਲੱਗਦਾ ਇਹੀ ਲਿਖਿਆ ਵੀ ਅਸੀਂ ਧਰਨੇ ਹੀ ਲਾਉਣੇ ਆ।
ਸੀਐਮ ਸਾਹਿਬ ਤਾਂ ਕਹਿੰਦੇ ਅਸੀਂ ਧਰਨੇ ਲੱਗਣ ਨਹੀਂ ਦੇਣੇ, ਨਾ ਕੋਈ ਟੈਂਕੀਆਂ ਤੇ ਚੜਨ ਦੇਣਾ, ਚੜੇ ਹੋ ਫਿਰ?
ਘੱਟੋ ਘੱਟ ਦੋ ਹਜ਼ਾਰ ਗਿਆਰਾਂ 'ਚ ਵੀ ਸੀਐਮ ਸੀਗੇ, ਦੋ ਹਜ਼ਾਰ ਸੋਲਾਂ ਸੋਲਾਂ ਤੋਂ ਬਾਅਦ Congress.
ਬਸ ਸੀਐਮ ਸਾਹਿਬ ਤਾਂ ਦਿੱਲੀ ਟੈਂਕੀਆਂ ਤੇ ਆਪ ਚੜੇ ਫਿਰਦੇ ਆ।
ਹਰਜੋਤ ਬੈਂਸ ਚੜੇ,
ਹਰਜੋਤ ਬੈਂਸ ਵੀ, ਸੀਐਮ ਸਾਹਿਬ ਮਾਨ ਸਾਹਿਬ ਵੀ ਉੱਥੇ ਆ, ਮਾਨ ਸਾਹਿਬ ਵੀ ਉੱਥੇ Punjab ਛੱਡ ਕੇ।
ਕੇਜਰੀਵਾਲ ਗ੍ਰਿਫਤਾਰ ਹੋਏ ਤਾਂ ਕਰ
ਕੇਜਰੀਵਾਲ ਗ੍ਰਿਫਤਾਰ ਹੋਇਆ ਤਾਂ ਕਰਕੇ।
ਕੋਈ ਨਹੀਂ ਨਿਬੇੜਦੇ, ਕਿਉਂ ਜਾ ਕੇ ਤੁਰਿਆ
ਹੋਰ
ਕੀ ਹੋ ਗਿਆ ਬਾਪੂ?
ਕਿਉਂ ਨਹੀਂ ਨਿਬੇੜਦੇ?
ਨਿਬੇੜਨਾ ਚਾਹੀਦਾ।
ਤੇ ਨਿਬੇੜਦੇ ਨਹੀਂ ਫਿਰ।
ਇਹ ਮੇਰੀ ਗੱਲ ਸੁਣਾ, ਬੰਦਾ ਕੋਲੇ ਬੜਾ ਪਿੰਡ ਦਾ
ਤੁਹਾਡੇ ਪਿੰਡ ਵਾਲੇ ਗਏ ਨਹੀਂ, ਤੁਸੀਂ ਪੁੱਛਿਆ ਨਹੀਂ ਇਹਨਾਂ ਨੂੰ ਨਿਬੇੜੋ?
ਆ, ਸਾਡੇ ਬੰਦੇ ਗਏ ਆ।
ਕੀ ਕਹਿੰਦੇ ਜਵਾਬ, ਕੀ ਕੀ ਜਵਾਬ ਮਿਲਿਆ?
ਮੈਂ ਗਿਆ ਹੀ ਨਹੀਂ ਜਦੋਂ ਨਾ ਆਪਾਂ ਜਾ ਸਕਦਾ।
ਤੁਸੀਂ ਸਪੀਕਰ ਸਪੀਕਰ ਸਾਹਿਬ ਕੋਲ ਗਏ ਸੀ ਵੀ ਐਮਐਸਪੀ ਦਾ ਯਾਰ ਹੱਲ ਕਰਾਓ ਕੋਈ? ਸੀਐਮ ਸਾਹਿਬ ਤਾਂ ਕਹਿੰਦੇ ਮੈਂ ਬੈਠਕਾਂ ਕਰੀ ਗਿਆ, ਮੈਂ ਤਾਂ ਵਿੱਚ ਵੀ ਬੈਠਾ ਰਿਹਾ।
ਨਹੀਂ ਵੇਖੋ, ਅ, ਮੁੱਖ ਮੰਤਰੀ ਨੇ ਚਾਰ ਪੰਜ ਮੀਟਿੰਗਾਂ ਕੀਤੀਆਂ ਨਾਲ ਜਾ ਕੇ, ਕਾਫੀ ਜ਼ਿੰਮੇਵਾਰੀ ਸੰਭਾਲੀ ਉਹਨਾਂ ਨੇ। ਵੀ ਚਲੋ ਨਹੀਂ ਮੰਨੀ ਤਾਂ ਸੈਂਟਰ ਗੌਰਮੈਂਟ ਦਾ ਕੰਮ ਹੈ। ਸੈਂਟਰ ਬੀਜੇਪੀ ਤੁਹਾਨੂੰ ਪਤਾ ਵੀ Punjab ਦੇ ਤਾਂ ਪਹਿਲੇ ਖਿਲਾਫ ਆ, Punjab ਦੇ ਤਾਂ ਪੰਜਾਬੀਆਂ ਦੇ, ਕਿਉਂਕਿ ਉਹ ਜੋ ਚਾਹੁੰਦਾ Punjab ਵਿੱਚ ਹੋ ਨਹੀਂ ਸਕਦਾ ਗਾ। ਤੇ ਸਾਡੀ ਸੋਚ ਇਹ ਹੈ ਵੀ ਕਿਸਾਨੀ, ਜੇ ਕਿਸਾਨ ਜਿਉਂਦਾ, ਮਜ਼ਦੂਰ ਜਿਉਂਦਾ ਤੇ ਦੁਨੀਆਦਾਰੀ ਬਈ ਚੱਲੂਗੀ। ਜੇ ਮਜ਼ਦੂਰ ਮਰ ਗਿਆ, ਕਿਸਾਨ ਮਰ ਗਿਆ, ਤੇ ਕੋਈ ਦੁਨੀਆਦਾਰੀ ਚੱਲ ਨਹੀਂ ਸਕਦੀ। ਸਾਡੇ ਵੱਡੇ ਵੱਡੇ ਧਨਾੜ ਜਿਹੜੇ ਵੱਡੇ ਵੱਡੇ ਦੁਕਾਨਦਾਰ ਹੈ, ਉਹ ਸੋਚਦੇ ਆ ਵੀ ਪਤਾ ਨਹੀਂ ਕਿਸਾਨਾਂ ਦਾ ਹੀ ਰੌਲਾ ਏ। ਪਰ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ, ਜਿਹਦੇ ਵੱਡੇ ਵੱਡੇ ਸ਼ਹਿਰਾਂ ਦੇ ਮਾਲ ਬਣ ਗਏ, ਤੁਹਾਡੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ ਤੁਹਾਡੀਆਂ ਸਭ ਬੰਦ ਹੋ ਜਾਣਗੀਆਂ। ਤੁਹਾਨੂੰ ਇਹ ਜਿਹੜਾ ਆਟਾ ਲਿਫਾਫੇ 'ਚ ਪੈ ਕੇ ਮਿਲਣਾ ਏ, ਸਬਜ਼ੀਆਂ ਦੇ ਗੋਭੀ ਦਾ ਅੱਧਾ ਫੁੱਲ ਕੱਟ ਕੇ ਮਿਲਿਆ ਕਰਨਾ ਤੁਹਾਨੂੰ। ਪਰ ਇਹ ਲੋਕ ਹਜੇ ਇਸ ਚੀਜ਼ ਨੂੰ ਸਾਡੇ ਭਰਾ ਜੋ ਨਹੀਂ ਸੋਚਦੇ, ਉਹ ਕਹਿੰਦੇ ਪਤਾ ਨਹੀਂ ਇਕੱਲੇ ਕਿਸਾਨੀ ਮਸਲਾ ਹੀ ਹੈ, ਪਰ ਸਾਡਾ ਮਸਲਾ ਸਾਰਿਆਂ ਦਾ ਹੀ ਹੈ।
ਇੱਕ ਮਸਲਾ ਹੋਰ ਭਖਿਆ ਹੋਇਆ ਅੰਮ੍ਰਿਤਪਾਲ ਵਾਲਾ, ਬਹੁਤ ਸਾਰੀ ਚਰਚਾ ਹੋਈ, ਉਹਨੂੰ ਕਿਵੇਂ ਦੇਖਦੇ ਹੋ? ਦੁਬਾਰਾ ਐਨਐਸਏ ਲੱਗਿਆ?
ਵੇਖੋ ਜੀ, ਉਹ ਮਸਲਾ ਮਾੜਾ ਨਹੀਂ ਸੀਗਾ ਕਿ ਉਹਨੇ ਕਾਫੀ ਜਿਹੜੇ ਬੱਚੇ ਨਸ਼ਿਆਂ ਤੋਂ ਕੱਢੇ ਸੀ, ਅੰਮ੍ਰਿਤ ਛਕਾਇਆ ਸੀਗਾ, ਗੁਰੂ ਦੇ ਲੜ ਲਾਇਆ ਸੀ ਉਹਨਾਂ ਨੇ। ਪਰ ਉਹਦੇ ਵਿੱਚ ਸਾਨੂੰ ਕੋਈ ਐਡਾ ਲੱਗਾ ਨਹੀਂ ਗਾ ਵੀ ਉਹਦੇ ਵਿੱਚ ਵੀ ਐਨ ਐਸ ਦੀ ਲੋੜ ਪਵੇ। ਬਾਕੀ ਬਾਈ ਸਰਕਾਰਾਂ ਦੀ ਪਹੁੰਚ ਹੈ, ਤੁਹਾਨੂੰ ਪਤਾ ਜਿਹਦੇ ਕੋਲ ਪਾਵਰ ਹੈ ਉਹ ਲਾਈ ਜਾਂਦੇ ਆ ਜੀ, ਉਹ ਘਰੇ ਬੈਠਦੇ ਐਨ ਐਸ ਲਾ ਦਿੰਦੇ ਆ। ਤੇ ਉਹਨੇ ਕੋਈ ਐਡਾ ਮਾੜਾ ਕੰਮ ਨਹੀਂ ਕੀਤਾ ਉਹ ਬੰਦੇ ਨੇ।
ਬਾਈ ਨੌਕਰੀਆਂ ਦੀ ਗੱਲ ਹੋ ਰਹੀ ਸੀ, ਸੀਐਮ ਸਾਹਿਬ ਕਹਿੰਦੇ ਕਿ ਮੈਂ ਦੋ ਸਾਲਾਂ 'ਚ ਜਿੰਨੀਆਂ ਨੌਕਰੀਆਂ ਦੇਤੀਆਂ, ਬਾਕੀ ਤਾਂ ਅਖੀਰ ਤੇ ਦਿੰਦੇ ਹੁੰਦੇ ਸੀ ਚੋਣਾਂ ਦੇ ਵੇਲੇ ਲਾਸਟ ਸਾਲ, ਅਸੀਂ ਤਾਂ ਪਹਿਲੇ ਸਾਲ ਹੀ ਨੌਕਰੀਆਂ ਦੇਣੀਆਂ ਸ਼ੁਰੂ ਕਰਤੀਆਂ। ਤੁਹਾਨੂੰ ਹਾਲੇ ਭਾਵੇਂ ਨਾ ਮਿਲੀ ਹੋਵੇ ਪਰ ਮਿਲੀਆਂ ਨੌਕਰੀਆਂ, ਆਮ ਤਜਰਬਾ ਕੀ ਆ?
ਵੇਖੀਏ ਤਾਂ ਨੌਕਰੀਆਂ ਮਿਲੀਆਂ ਤਾਂ ਹੈ, ਪਰ ਜਿਹੜਾ ਕੱਚੇ ਮੁਲਾਜ਼ਮ ਵਾਲਾ ਹੈਗਾ ਵੀ ਇੱਕ ਲੱਖ ਪੱਚੀ ਹਜ਼ਾਰ ਦੇ ਕਰੀਬ ਬੰਦਾ ਜੋ ਆਊਟਸੋਰਸਿੰਗ ਰਾਹੀਂ ਕੰਮ ਕਰ ਰਿਹਾ ਹੈਗਾ, ਉਹਨਾਂ ਲਈ ਕੋਈ ਵੀ ਸਰਕਾਰ ਮਤਲਬ ਕਿ ਫਾਇਦੇਮੰਦ ਨਹੀਂ ਆਈ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਲਾ ਲਈਏ, ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਸੋਲਾਂ ਸੋਲਾਂ ਤੱਕ ਉਹ ਅਕਾਲੀ ਦਲ ਸਰਕਾਰ ਸੀਗੀ, ਉਹਨਾਂ ਨੇ ਵੀ ਆਊਟਸੋਰਸਿੰਗ ਦੇ ਮਸਲੇ ਨੂੰ ਕੁਛ ਨਹੀਂ ਕਰਿਆਗਾ। ਅਤੇ ਉਸ ਤੋਂ ਬਾਅਦ ਲਾਈਏ ਆਪਣੀ Congress ਸਰਕਾਰ ਆਈ ਸੀ ਅਤੇ ਰਾਜਾ ਸਾਹਿਬ ਤਾਂ ਉਹਨਾਂ ਨੇ ਤਾਂ ਜਮਾਂ ਹੀ ਹੱਦ ਹੀ ਲਾਤੀ ਆ, ਨਾ ਕਦੇ ਕੋਈ ਮੀਟਿੰਗ ਕੀਤੀ ਆ। ਅਤੇ ਹੁਣ ਇਹਨਾਂ ਦਾ ਲਾ ਲਈਏ ਆਪਾਂ, ਇਹ ਵੀ ਬਸ ਸਾਨੂੰ ਮੀਟਿੰਗਾਂ ਦੇ ਦਿੰਦੇ ਆ ਪਰ ਮੀਟਿੰਗ ਨਹੀਂ ਕਰਦੇ।
ਬੈਠਕਾਂ ਤੱਕ ਹੀ ਗੱਲ ਆ। ਬਜ਼ੁਰਗੋ, ਜਿਵੇਂ ਮੈਂ ਪੁੱਛ ਰਿਹਾ ਸੀ, ਮੁੰਡਾ ਕਹਿੰਦਾ ਬੈਠਕਾਂ ਤੱਕ ਹੀ ਆ ਗੱਲ, ਮਿਲਿਆ ਮੁਲਿਆ ਕੁਛ ਨਹੀਂ। ਮਿਲੀਆਂ ਨੌਕਰੀਆਂ ਪਿੰਡ ਪਿੰਡ 'ਚ ਕੀ ਮਤਲਬ ਇਲਾਕੇ 'ਚ?
ਔਰ ਪਿੰਡ 'ਚ ਹੁਣ ਬੱਚੇ ਸਾਡੇ ਬੱਚੇ ਆਪ ਹੀ ਦੱਸੀ ਜਾਂਦੇ, ਹੁਣ ਅਸੀਂ ਕੀ ਦੱਸੀਏ, ਸਾਨੂੰ ਤਾਂ ਆਪ ਇੱਥੇ ਨੌਕਰੀ ਹੋਣੀ ਤੁਰੇ ਫਿਰ ਦੋਨੇ।
ਤਾਂ ਬਿਲਕੁਲ
ਸਤਨਾਮ ਵਾਹਿਗੁਰੂ ਵਾਹਿਗੁਰੂ ਕਰੋ।
ਤਾਂ ਇਹ ਸੰਧਵਾਂ ਪਿੰਡ ਦਾ ਮਾਹੌਲ ਆ ਜਿੱਥੇ ਗੱਲਬਾਤ ਹੋਈ ਆ। ਕੋਈ ਵੱਖ-ਵੱਖ ਤਰੀਕੇ, ਕੋਈ ਆਪ ਗਰਮੀ ਨਾਲ ਜਵਾਬ ਦਿੰਦਾ, ਕੋਈ ਕਿਵੇਂ ਹਲੀਮੀ ਨਾਲ ਦਿੰਦਾ, ਪਰ ਮਾਹੌਲ ਇਹ ਆ, ਲੋਕ ਕਹਿੰਦੇ ਆ ਕਿ ਨਹੀਂ ਸਾਡੇ ਕੰਮ ਹੋਏ, ਕੋਈ ਕਹਿੰਦੇ ਹੋਏ ਆ, ਕੁਝ ਨੌਕਰੀਆਂ ਮਿਲੀਆਂ। ਤੁਸੀਂ ਕਮੈਂਟ ਸੈਕਸ਼ਨ 'ਚ ਆਪਣੇ ਵਿਚਾਰ ਰੱਖੋ। ਫਰੀਦਕੋਟ ਹਲਕਾ ਹੈ, ਸੰਧਵਾਂ ਪਿੰਡ ਹੈ, ਕੁਲਤਾਰ ਸਿੰਘ ਸੰਧਵਾਂ ਦਾ, ਗਿਆਨੀ ਜ਼ੈਲ ਸਿੰਘ ਹੁਣਾਂ ਦਾ ਪਿੰਡ। ਵਿਚਾਰ ਰੱਖੋ, Punjab Uncut ਦੇਖਦੇ ਰਹੋ। ਧੰਨਵਾਦ।